ਮੈਂ ਤੁਹਾਨੂੰ ਆਪਣੀਆਂ ਪਿਛਲੀਆਂ ਲਗਭਗ ਚਾਰ ਪੰਜ ਵੀਡੀਓਜ਼ ਵਿੱਚ ਸੰਨ ਪੰਜ ਸੌ ਬੀ ਸੀ ਤੋਂ ਲੈ ਕੇ ਛੇ ਸੌ ਈਸਵੀ ਤੱਕ ਦਾ ਹਜ਼ਾਰ ਤੋਂ ਗਿਆਰਾਂ ਸੌ ਸਾਲਾਂ ਦਾ ਪੰਜਾਬ ਦਾ ਇਤਿਹਾਸ ਦੱਸਿਆ। ਇਸ ਦੌਰਾਨ ਚਾਰ ਤੋਂ ਪੰਜ ਵਿਦੇਸ਼ੀ ਆਕਰਮਣਕਾਰੀ ਆਏ, ਜਿਨ੍ਹਾਂ ਨੇ ਲੰਮੇ ਸਮੇਂ ਤੱਕ ਇੱਥੇ ਰਾਜ ਕੀਤਾ, ਕਈ ਇੱਥੇ ਹੀ ਵਸ ਗਏ। ਇਹਨਾਂ ਸਾਰਿਆਂ ਬਾਰੇ ਤੁਸੀਂ ਮੇਰੀਆਂ ਪਿਛਲੀਆਂ ਚਾਰ ਪੰਜ ਵੀਡੀਓਜ਼ ਵਿੱਚ ਜਾਣਕਾਰੀ ਦੇਖ ਸਕਦੇ ਹੋ, ਉਹ ਵੀਡੀਓ 'ਚ ਤੁਹਾਨੂੰ ਮੇਰੇ ਚੈਨਲ ਤੇ ਮਿਲ ਜਾਣਗੀਆਂ। ਤੇ ਹੁਣ ਆਪਾਂ ਪਹੁੰਚ ਗਏ ਹਾਂ ਛੇਵੀਂ ਸੱਤਵੀਂ ਸਦੀ ਵਿੱਚ, ਤੇ ਇਹ ਦੌਰ ਸਭ ਤੋਂ ਮਹੱਤਵਪੂਰਨ ਦੌਰ ਸੀਗਾ, ਨਾ ਸਿਰਫ ਪੰਜਾਬ ਲਈ ਜਾਂ ਫਿਰ ਭਾਰਤ ਲਈ, ਸਗੋਂ ਪੂਰੀ ਦੁਨੀਆ ਦੇ ਇਤਿਹਾਸ ਦਾ ਇਹ ਸਭ ਤੋਂ ਜ਼ਿਆਦਾ ਮਹੱਤਵਪੂਰਨ ਦੌਰ ਸੀ। ਕਿਉਂ? ਕਿਉਂਕਿ ਇੱਕ ਨਵੇਂ ਧਰਮ ਦਾ ਆਗਮਨ ਹੋ ਰਿਹਾ ਸੀ, ਇਸਲਾਮ। ਇਸਲਾਮ ਉੱਭਰ ਰਿਹਾ ਸੀਗਾ ਛੇਵੀਂ ਸਦੀ ਵਿੱਚ, ਤੇ ਇਸ ਦੌਰ ਤੋਂ ਬਾਅਦ ਪੂਰੀ ਦੁਨੀਆ ਬਦਲਣ ਵਾਲੀ ਸੀਗੀ। ਪੂਰੀ ਦੁਨੀਆ ਦਾ ਇਤਿਹਾਸ ਇੱਕ ਹਿਸਾਬ ਨਾਲ ਪੂਰੀ ਤਰੀਕੇ ਨਾਲ ਬਦਲਿਆ ਗਿਆ ਇਸਲਾਮ ਦੇ ਆਉਣ ਤੋਂ ਬਾਅਦ। ਤੇ ਇਸਲਾਮ ਦੇ ਪਹਿਲੇ ਕਿਹੜੇ ਆਕਰਮਣਕਾਰੀ ਸੀਗੇ, ਕਿਹੜੇ ਹਮਲਾਵਰਾਂ ਨੇ ਪਹਿਲਾਂ ਪੰਜਾਬ ਤੇ ਹਮਲਾ ਕੀਤਾ ਸੀ, ਉਹ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗਾ। ਜਿੱਥੋਂ ਕਿ ਸ਼ੁਰੂਆਤ ਹੋਈ ਸੀਗੀ ਇਸਲਾਮਿਕ ਇਨਵੇਜਨ ਦੀ, ਉਹ ਸਾਰਾ ਕੁਝ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗਾ। ਤੁਸੀਂ ਬਸ ਮੇਰੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਬੈਲ ਆਈਕਨ ਦਬਾ ਦਿਓ, ਅਤੇ ਜੇ ਮੇਰੀ ਇਹ ਜਾਣਕਾਰੀ ਵਧੀਆ ਲੱਗੇ ਤਾਂ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸੋ ਇਸਲਾਮਿਕ ਧਰਮ ਦੀ ਉਤਪੱਤੀ ਹੁੰਦੀ ਹੈਗੀ ਅਰਬ ਦੇ ਵਿੱਚੋਂ ਛੇਵੀਂ ਸਦੀ ਦੇ ਵਿੱਚ, ਤੇ ਲਗਭਗ ਸੌ ਸਾਲਾਂ ਦੇ ਅੰਦਰ ਹੀ ਇਹ ਧਰਮ ਸਾਰੇ ਕਿਤੇ ਫੈਲ ਗਿਆ ਉਸ ਇਲਾਕੇ ਵਿੱਚ, ਪੂਰਾ ਮਿਡਲ ਈਸਟ, ਪੂਰਾ ਉੱਤਰ ਅਫਰੀਕਾ, ਪਰਸ਼ੀਆ, ਅਰਬ ਦੇ ਸਾਰੇ ਦੇਸ਼। ਇਸਲਾਮ ਤੋਂ ਪਹਿਲਾਂ ਉਹਨਾਂ ਦੇਸ਼ਾਂ ਵਿੱਚ ਅਲੱਗ-ਅਲੱਗ ਕੌਮਾਂ ਰਹਿੰਦੀਆਂ ਸੀਗੀਆਂ, ਅੱਡੋ ਅੱਡ ਕੌਮਾਂ, ਛੋਟੇ-ਮੋਟੇ ਅੱਡੋ ਅੱਡ ਧਰਮ, ਸਾਰਿਆਂ ਦੀਆਂ ਵੱਖੋ ਵੱਖਰੀਆਂ ਸੰਸਕ੍ਰਿਤੀਆਂ ਸੀ। ਹੁਣ ਤੁਸੀਂ ਜਿੰਨੇ ਵੀ ਇਸਲਾਮ ਵਾਲੇ ਦੇਸ਼ ਦੇਖਦੇ ਹੋ, ਚਾਹੇ ਮਿਡਲ ਈਸਟ ਹੋਵੇ, ਚਾਹੇ ਅਫਗਾਨਿਸਤਾਨ ਹੋਵੇ, ਚਾਹੇ ਈਰਾਨ ਹੋਵੇ, ਚਾਹੇ ਅਫਰੀਕਾ ਦੇ ਦੇਸ਼ ਸੁਡਾਨ ਵਰਗੇ, ਇਹ ਸ਼ੁਰੂ ਤੋਂ ਇੱਦਾਂ ਦੇ ਨਹੀਂ ਸਨ। ਇਹ ਸਾਰਾ ਕੁਛ ਇਸਲਾਮ ਦੇ ਆਉਣ ਤੋਂ ਬਾਅਦ ਵਿੱਚ ਬਦਲਿਆ, ਜਦੋਂ ਉਹਨਾਂ ਨੇ ਉੱਥੇ ਰਾਜ ਕੀਤਾ। ਤੇ ਸਭ ਤੋਂ ਪਹਿਲਾਂ ਇਸਲਾਮ ਦਾ ਰਾਜ ਹੋਇਆ ਅਰਬ ਦੇ ਵਿੱਚ। ਅਰਬ ਤੋਂ ਬਾਅਦ ਇਹਨਾਂ ਦੇ ਅਗਲੇ ਨਿਸ਼ਾਨੇ ਜਿਹੜੇ ਬਣੇ ਆ ਉਹ ਇਰਾਕ ਅਤੇ ਈਰਾਨ, ਉਦੋਂ ਦਾ ਪਰਸ਼ੀਆ। ਪਰਸ਼ੀਆ ਇੱਕ ਬਹੁਤ ਵੱਡਾ ਸਾਮਰਾਜ ਹੁੰਦਾ ਸੀਗਾ ਤੇ ਬਹੁਤ ਪ੍ਰਾਚੀਨ ਸਾਮਰਾਜ ਹੈ, ਤੇ ਇੱਕ ਸੁਤੰਤਰ ਸਾਮਰਾਜ ਦੇ ਤੌਰ ਤੇ ਇਹਦਾ ਕਾਫੀ ਸਮੇਂ ਤੱਕ ਨਾਮ ਰਿਹਾ। ਪਰ ਫਿਰ ਛੇਵੀਂ ਸਦੀ ਦੇ ਵਿੱਚ ਇੱਥੇ ਅਰਬ ਵਾਲਿਆਂ ਨੇ ਰਾਜ ਕੀਤਾ, ਅਰਬ ਤੋਂ ਆਏ ਹੋਏ ਇਸਲਾਮਿਕ ਹਮਲਾਵਰਾਂ ਨੇ ਇੱਥੇ ਰਾਜ ਕੀਤਾ। ਉਹਨਾਂ ਨੂੰ ਖਲੀਫੇ ਆਖਿਆ ਜਾਂਦਾ ਸੀ। ਅਰਬ ਤੋਂ ਜੋ ਹਮਲਾਵਰ ਆਉਂਦੇ ਸੀ ਉਹਨਾਂ ਨੂੰ ਖਲੀਫੇ ਆਖਿਆ ਜਾਂਦਾ ਸੀ। ਜਦੋਂ ਇਹਨਾਂ ਨੇ ਪਰਸ਼ੀਆ ਨੂੰ ਆਪਣੇ ਅਧੀਨ ਕਰ ਲਿਆ ਤਾਂ ਉਦੋਂ ਬਾਅਦ ਦੇ ਵਿੱਚ ਇਹਨਾਂ ਦਾ ਨਿਸ਼ਾਨਾ ਬਣੇ ਭਾਰਤ ਅਤੇ ਉਦੋਂ ਦਾ ਅਫਗਾਨਿਸਤਾਨ। ਹੁਣ ਜਿਹੜਾ ਉਦੋਂ ਦਾ ਅਫਗਾਨਿਸਤਾਨ ਸੀ ਨਾ, ਇਹ ਛੋਟੇ-ਮੋਟੇ ਰਾਜਾਂ ਵਿੱਚ ਵੰਡਿਆ ਹੋਇਆ ਸੀਗਾ। ਬੌਧ ਰਾਜੇ ਅਤੇ ਹਿੰਦੂ ਰਾਜੇ ਇੱਥੇ ਰਾਜ ਕਰਦੇ ਸੀ।
ਤੇ ਇਹ ਜਿਹੜਾ ਦੌਰ ਸੀ ਨਾ, ਇੱਥੇ ਉੱਤਰ ਭਾਰਤ ਵਿੱਚ ਤੇ ਉੱਥੇ ਅਫਗਾਨਿਸਤਾਨ ਵਿੱਚ ਵੀ ਕੋਈ ਵੱਡਾ ਐਮਪਾਇਰ ਹੈ ਨਹੀਂ ਸੀ, ਕਿਉਂਕਿ ਸ਼ੱਕ ਅੰਪਾਇਰ ਵੀ ਟੁੱਟ ਚੁੱਕਿਆ ਸੀ। ਉਦੋਂ ਬਾਅਦ ਚ ਕੁਸ਼ਾਨ ਅੰਪਾਇਰ ਆਇਆ, ਉਹ ਵੀ ਟੁੱਟ ਚੁੱਕਿਆ ਸੀ। ਤੇ ਜਿਹੜੇ ਭਾਰਤ ਤੋਂ ਕੁਝ ਅੰਪਾਇਰ ਉੱਠੇ ਸੀਗੇ, ਜਿਵੇਂ ਕਿ ਗੁਪਤ ਅੰਪਾਇਰ, ਉਹ ਵੀ ਟੁੱਟ ਚੁੱਕਿਆ ਸੀ। ਤੇ ਜਿਹੜੇ ਕੋਈ ਹੋਰ ਅੰਪਾਇਰ ਭਾਰਤ 'ਚੋਂ ਰਹਿ ਵੀ ਗਏ ਸੀ, ਉਹ ਸਾਰੇ ਦੱਖਣ ਭਾਰਤ ਵੱਲ ਸੀਗੇ। ਪਰ ਇਹ ਜਿਹੜਾ ਉੱਤਰ ਅਤੇ ਪੱਛਮ ਭਾਰਤ ਦਾ ਇਲਾਕਾ ਸੀ ਨਾ, ਇੱਥੇ ਕੋਈ ਵੱਡਾ ਸਾਮਰਾਜ ਨਹੀਂ ਸੀ। ਸਾਰੇ ਛੋਟੇ-ਛੋਟੇ ਰਾਜੇ ਉਸ ਵਕਤ ਰਾਜ ਕਰ ਰਹੇ ਸੀਗੇ ਤੇ ਇਸੇ ਦਾ ਫਾਇਦਾ ਚੁੱਕ ਰਹੇ ਸੀਗੇ ਉਹ ਖਲੀਫੇ, ਅਰਬ ਤੋਂ ਆਏ ਹੋਏ, ਈਰਾਨ ਤੋਂ ਆਏ ਹੋਏ। ਤੇ ਇਹਨਾਂ ਨੇ ਉੱਥੇ ਬਹੁਤ ਵਾਰ ਆਕਰਮਣ ਕੀਤਾ। ਅਫਗਾਨਿਸਤਾਨ ਦਾ ਪ੍ਰਾਚੀਨ ਇਤਿਹਾਸ ਦੱਸਦਾ ਕਿ ਲਗਭਗ ਸਾਢੇ ਤਿੰਨ ਸੌ ਸਾਲਾਂ ਤੱਕ ਅਫਗਾਨਿਸਤਾਨ ਨੇ ਉਹਨਾਂ ਦੇ ਹਮਲੇ ਝੱਲੇ ਆ। ਈਵਨ ਕਿ ਇਸਲਾਮ ਬਣਨ ਤੋਂ ਪਹਿਲਾਂ ਵੀ ਜਿਹੜੇ ਉੱਧਰੋਂ ਲੁਟੇਰੇ ਆਉਂਦੇ ਸੀਗੇ ਪੰਜਵੀਂ ਸਦੀ ਦੌਰਾਨ, ਚੌਥੀ ਸਦੀ ਦੌਰਾਨ, ਉਹਨਾਂ ਦੇ ਵੀ ਬਹੁਤ ਵਾਰ ਆਕਰਮਣ ਇੱਥੇ ਹੁੰਦੇ ਰਹੇ ਆ। ਪਰ ਇਹ ਜਿਹੜੇ ਰਾਜੇ ਸੀ ਨਾ, ਇਹਨਾਂ ਦੀ ਇੱਕ ਹਿਸਾਬ ਨਾਲ ਯੂਨਿਟੀ ਸੀ ਅਤੇ ਇਹ ਤਕੜੇ ਸੀ, ਜਿਨ੍ਹਾਂ ਨੂੰ ਅੱਜ ਦੇ ਪਠਾਨ ਆਖਿਆ ਜਾਂਦਾ। ਉਦੋਂ ਜਿਹੜੇ ਹੁਣ ਇੱਥੇ ਦੋ ਸ਼ਹਿਰ ਆ ਅਫਗਾਨਿਸਤਾਨ ਦੇ ਵਿੱਚ, ਜਿਵੇਂ ਕਿ ਕਾਬਲ ਅਤੇ ਕੰਧਾਰ, ਉਦੋਂ ਇਹਨਾਂ ਨੂੰ ਆਖਿਆ ਜਾਂਦਾ ਸੀਗਾ ਗੰਧਾਰ ਅਤੇ ਕੰਬੋਜ। ਤੋਂ ਬੇਸਿਕਲੀ ਗੰਧਾਰ ਆ ਜਿਹੜਾ, ਇਹ ਤਾਂ ਇੱਕ ਬਹੁਤ ਪ੍ਰਾਚੀਨ ਸ਼ਹਿਰ ਆ, ਤੁਸੀਂ ਇਹਨੂੰ ਮਹਾਭਾਰਤ ਵਿੱਚ ਵੀ ਇਹਦਾ ਜ਼ਿਕਰ ਸੁਣਿਆ ਹੋਣਾ। ਤੇ ਜਿਹੜਾ ਕਾਬੁਲ ਹੈ ਉਹ ਕੰਬੋਜ ਸੀਗਾ। ਸੋ ਇੱਥੇ ਹਿੰਦੂ ਅਤੇ ਬੌਧ ਰਾਜੇ ਰਾਜ ਕਰਦੇ ਸੀ ਅਤੇ ਇਹੀ ਬਾਅਦ ਦੇ ਵਿੱਚ ਪਠਾਨ ਬਣੇ ਆ, ਇਹਨਾਂ ਨੂੰ ਹੀ ਪਠਾਨ ਆਖਿਆ ਜਾਂਦਾ। ਉਹ ਤਾਂ ਕਨਵਰਜਨ ਹੋ ਗਿਆ, ਕਿਵੇਂ ਹੋਇਆ ਉਹ ਮੈਂ ਤੁਹਾਨੂੰ ਅੱਗੇ ਦੱਸਾਂਗਾ। ਸੋ ਇਹਨਾਂ ਇਲਾਕਿਆਂ ਵਿੱਚ ਇਹ ਰਾਜੇ ਰਾਜ ਕਰਦੇ ਸੀਗੇ ਅਤੇ ਜਿਹੜਾ ਬਲੋਚਿਸਤਾਨ ਦਾ ਇਲਾਕਾ ਉਹ ਇੱਕ ਆਜ਼ਾਦ ਰਾਜ ਸੀ। ਉਸ ਤੋਂ ਇਲਾਵਾ ਪੰਜਾਬ ਦੇ ਉੱਪਰ ਵੀ ਕੁਝ ਛੋਟੇ-ਮੋਟੇ ਰਾਜ ਸੀਗੇ ਅਤੇ ਇੱਕ ਸਿੰਧ ਦਾ ਰਾਜ ਸੀ। ਤੇ ਜਦੋਂ ਪਹਿਲੇ ਇਸਲਾਮਿਕ ਹਮਲਾਵਰ ਆਉਂਦੇ ਨੇ, ਉਹਨਾਂ ਵਿੱਚ ਸਭ ਤੋਂ ਮਸ਼ਹੂਰ ਨਾਮ ਜਿਹੜਾ ਹੈਗਾ ਮੁਹੰਮਦ ਬਿਨ ਕਾਸਿਮ ਦਾ। ਕਈ ਲੋਕ ਤਾਂ ਉਹਨੂੰ ਮੋਢੀ ਮੰਨਦੇ ਆ ਕਿ ਇਹ ਮੋਢੀ ਆ, ਇਸਲਾਮਿਕ ਹਮਲਾਵਰਾਂ ਦੀ ਸ਼ੁਰੂਆਤ ਹੀ ਇਹਨੇ ਕੀਤੀ। ਪਰ ਜਦੋਂ ਇਤਿਹਾਸ ਦੀ ਥੋੜ੍ਹੀ ਜਿਹੀ ਪੜਤਾਲ ਕਰਦੇ ਹਾਂ ਤਾਂ ਪਤਾ ਲੱਗਦਾ ਕਿ ਉਹ ਮੋਢੀ ਨਹੀਂ ਸੀਗਾ, ਸਗੋਂ ਉਹ ਸਭ ਤੋਂ ਮਸ਼ਹੂਰ ਸੀ। ਉਹ ਤਾਂ ਸਗੋਂ ਨੌਵੇਂ ਨੰਬਰ ਦਾ ਖਲੀਫਾ ਸੀਗਾ ਜਿਹਨੇ ਇੱਥੇ ਆਕਰਮਣ ਕੀਤਾ ਸੀ। ਉਹਦਾ ਨਾਮ ਸਭ ਤੋਂ ਵੱਧ ਮਸ਼ਹੂਰ ਕਿਉਂ ਆ? ਕਿਉਂਕਿ ਉਹ ਪਹਿਲਾ ਸੀ ਜਿਸ ਨੇ ਰਾਜ ਕੀਤਾ ਸੀ। ਇਹ ਤੋਂ ਪਹਿਲਾਂ ਜੋ ਵੀ ਖਲੀਫੇ ਆਕਰਮਣ ਕਰਦੇ ਰਹੇ ਇਸਲਾਮਿਕ ਖਲੀਫੇ, ਲਗਭਗ ਛੇ ਸੌ ਅਠੱਤੀ ਤੋਂ ਸ਼ੁਰੂਆਤ ਹੋਈ ਇਹਨਾਂ ਦੀ ਤੇ ਅਗਲੇ ਚੁਹੱਤਰ ਸਾਲਾਂ ਤੱਕ ਕਹਿੰਦੇ ਆ ਕਿ ਨੌ ਖਲੀਫਿਆਂ ਨੇ ਆਕਰਮਣ ਕੀਤਾ ਅਫਗਾਨਿਸਤਾਨ ਅਤੇ ਸਿੰਧ ਦੇ ਇਲਾਕੇ ਤੇ। ਪਰ ਜੋ ਪਹਿਲਾ ਜਿਹਨੇ ਜਿੱਤਿਆ ਸੀਗਾ ਇਹਨਾਂ ਇਲਾਕਿਆਂ ਨੂੰ, ਉਹ ਸੀਗਾ ਮੁਹੰਮਦ ਬਿਨ ਕਾਸਿਮ ਸੱਤ ਸੌ ਬਾਰਾਂ ਈਸਵੀ ਦੇ ਵਿੱਚ। ਸੋ ਇਸੇ ਕਰਕੇ ਉਹਦਾ ਨਾਮ ਮਸ਼ਹੂਰ ਹੈ। ਮੁਹੰਮਦ ਬਿਨ ਕਾਸਿਮ ਨੇ ਨਾ ਸਿਰਫ ਅਫਗਾਨਿਸਤਾਨ ਸਗੋਂ ਬਲੋਚਿਸਤਾਨ ਨੂੰ ਵੀ ਆਪਦੇ ਅਧੀਨ ਲੈ ਲਿਆ।
ਉੱਥੋਂ ਦੇ ਜੋ ਆਜ਼ਾਦ ਰਾਜੇ ਸੀ ਉਹਨਾਂ ਨੂੰ ਹਰਾ ਦਿੱਤਾ। ਉਹ ਤੋਂ ਬਾਅਦ ਵਿੱਚ ਉਹਨੇ ਸਿੰਧ ਨੂੰ ਆਪਦੇ ਕਬਜ਼ੇ 'ਚ ਲਿਆ। ਸਿੰਧ ਦੇ ਉੱਤੇ ਉਦੋਂ ਇੱਕ ਕਹਿੰਦੇ ਆ ਕਿ ਕੋਈ ਹਿੰਦੂ ਰਾਜਾ ਸੀਗਾ ਦਾਹਰ ਸੇਨ, ਤੇ ਕਹਿੰਦੇ ਆ ਕਿ ਉਹਦਾ ਬੇਰਹਿਮੀ ਨਾਲ ਕਤਲ ਕੀਤਾ ਸੀਗਾ ਮੁਹੰਮਦ ਬਿਨ ਕਾਸਿਮ ਨੇ, ਅਤੇ ਉਹਦੀਆਂ ਜਿਹੜੀਆਂ ਪੁੱਤਰੀਆਂ ਸੀ ਨਾ, ਉਹਦੀਆਂ ਬੇਟੀਆਂ ਸੀ, ਉਹਨਾਂ ਨੂੰ ਅਰਬ ਅਤੇ ਈਰਾਨ ਵਿੱਚ ਖਲੀਫਿਆਂ ਕੋਲੇ ਵੇਚ ਦਿੱਤਾ ਸੀਗਾ ਉਹਨਾਂ ਨੂੰ। ਉੱਥੇ ਬਹੁਤ ਜ਼ਿਆਦਾ ਉਦੋਂ ਕਤਲੇਆਮ ਹੋਇਆ। ਅਫਗਾਨਿਸਤਾਨ ਦਾ ਇਤਿਹਾਸ ਆ ਨਾ ਜਿਹੜਾ, ਅਗਰ ਤੁਸੀਂ ਪੜ੍ਹੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਉੱਥੇ ਕੀ ਕੁਝ ਹੋਇਆ। ਉਹ ਜੋ ਦੇਸ਼ ਹੁਣ ਅੱਜ ਦਿਖਦਾ ਉਹ ਉੱਦਾਂ ਦਾ ਨਹੀਂ ਸੀ, ਉਹ ਇੱਕ ਸੁਤੰਤਰ ਰਾਜ ਸੀਗਾ, ਉੱਥੇ ਆਪਦੇ ਰਾਜੇ ਰਾਜ ਕਰਦੇ ਸੀ, ਪਰ ਵਿਦੇਸ਼ੀਆਂ ਨੇ ਉਸ ਰਾਜ ਨੂੰ ਕਿਵੇਂ ਬਣਾ ਦਿੱਤਾ ਇਹ ਆਪਾਂ ਦੇਖ ਸਕਦੇ ਹਾਂ। ਕਦੇ ਉਹਨਾਂ ਦਾ ਇਤਿਹਾਸ ਪੜ੍ਹ ਕੇ ਦੇਖਿਓ। ਉਦੋਂ ਬਾਅਦ ਦੇ ਵਿੱਚ, ਸਿੰਧ ਤੋਂ ਬਾਅਦ ਦੇ ਵਿੱਚ ਮੁਹੰਮਦ ਬਿਨ ਕਾਸਿਮ ਹਮਲਾ ਕਰਦਾ ਪੰਜਾਬ ਦੇ ਉੱਪਰ ਤੇ ਉਹ ਪੰਜਾਬ ਨੂੰ ਵੀ ਜਿੱਤ ਲੈਂਦਾ। ਬਟ ਇੱਥੇ ਇਹਨਾਂ ਦੀ ਇਹ ਬੱਸ ਨਹੀਂ ਸੀ ਹੋਈ, ਕਿਉਂਕਿ ਇੱਧਰੋਂ ਟਾਕਰਾ ਵੀ ਹੁੰਦਾ ਸੀ। ਭਾਵੇਂ ਉਹ ਮੁਹੰਮਦ ਬਿਨ ਕਾਸਿਮ ਜਿੱਤ ਗਿਆ ਸੀ, ਉਦੋਂ ਬਾਅਦ ਦੇ ਵਿੱਚ ਕਹਿੰਦੇ ਕਿ ਇੱਕ ਵਾਰ ਫਿਰ ਤੋਂ ਕੰਬੋਜ ਦੇ ਰਾਜਿਆਂ ਨੇ ਆਪਣਾ ਰਾਜ ਵਾਪਸ ਹਾਸਲ ਕਰ ਲਿਆ ਸੀਗਾ, ਆਪਦੇ ਇਲਾਕੇ ਵਾਪਸ ਜਿੱਤ ਲਏ ਸੀਗੇ। ਪਰ ਫਿਰ ਇਸਲਾਮ ਦੇ ਜਿਹੜੇ ਕੱਟੜਪੰਥੀ ਰਾਜੇ ਸੀ ਨਾ, ਇਹ ਇੰਨੇ ਜ਼ਿਆਦਾ ਤਾਕਤਵਰ ਹੋ ਰਹੇ ਸੀਗੇ, ਉਹਨਾਂ ਦੇ ਸਾਹਮਣੇ ਇਹਨਾਂ ਦੀ ਫਿਰ ਬੱਸ ਨਹੀਂ ਚੱਲੀ। ਉਹ ਊਠਾਂ 'ਤੇ ਹਮਲਾ ਕਰਦੇ ਸੀ। ਕਿਹਾ ਇਹ ਵੀ ਜਾਂਦਾ ਕਿ ਪਹਿਲੀ ਵਾਰ ਊਠਾਂ ਦੇ ਉੱਤੇ ਹਮਲਾਵਰ ਆਏ ਸੀਗੇ, ਕਿਉਂਕਿ ਊਠ ਆ ਜਿਹੜਾ ਉਹ ਰੇਗਿਸਤਾਨੀ ਪਸ਼ੂ ਆ ਤੇ ਉਹ ਭਾਰਤ ਦਾ ਜਾਂ ਪੰਜਾਬ ਦਾ ਪਸ਼ੂ ਨਹੀਂ ਆ, ਉਹ ਉੱਧਰੋਂ ਆਇਆ, ਅਰਬ ਵੱਲੋਂ ਆਇਆ, ਅਫਰੀਕਾ ਦਾ, ਖਾਸ ਕਰਕੇ ਉੱਤਰੀ ਅਫਰੀਕਾ ਅਤੇ ਅਰਬ ਦੇ ਵਿੱਚ ਇਹ ਜਾਨਵਰ ਪਾਇਆ ਜਾਂਦਾ ਸੀਗਾ। ਤੇ ਉੱਥੋਂ ਜਿਹੜੇ ਆਕਰਮਣਕਾਰੀ ਆਏ, ਜਿਹੜੇ ਵਿਦੇਸ਼ੀ ਹਮਲਾਵਰ ਆਏ, ਉਹਨਾਂ ਦੇ ਜ਼ਰੀਏ ਊਠ ਹੈ ਜਿਹੜਾ ਉਹ ਇੱਧਰ ਆਉਂਦਾ ਹੁੰਦਾ ਸੀ। ਹਾਲਾਂਕਿ ਇਸ ਦੇ ਕੁਝ ਜਿਹੜੇ ਇਤਿਹਾਸ ਦੇ ਵਿੱਚ ਹਵਾਲੇ ਆ ਉਹ ਇਹ ਵੀ ਮਿਲਦੇ ਕਿ ਜਦੋਂ ਸਿਲਕ ਰੂਟ ਹੁੰਦਾ ਸੀਗਾ ਉਸ ਦੌਰਾਨ ਵੀ ਜਦੋਂ ਉੱਥੋਂ ਦੀ ਜੋ ਰਸਤੇ ਬਣੇ ਉਦੋਂ ਵੀ ਊਠਾਂ ਦਾ ਇਸਤੇਮਾਲ ਹੁੰਦਾ ਸੀ, ਪਰ ਇਹ ਭਾਰਤ ਵਿੱਚ ਨਹੀਂ ਸੀਗਾ। ਤੋਂ ਪਹਿਲੀ ਵਾਰ ਕਹਿੰਦੇ ਕਿ ਉਹਨਾਂ ਵਿਦੇਸ਼ੀ ਹਮਲਾਵਰਾਂ ਨੇ, ਜਿਹੜੇ ਉਹ ਖਲੀਫੇ ਸੀ, ਉਹਨਾਂ ਨੇ ਊਠਾਂ ਦਾ ਇਸਤੇਮਾਲ ਕੀਤਾ, ਜਿਸ ਕਰਕੇ ਉਹ ਬੜੀ ਤੇਜ਼ੀ ਨਾਲ ਪਹੁੰਚਦੇ ਸੀਗੇ ਅਤੇ ਇਹਨਾਂ ਨੂੰ ਸੰਭਲਣ ਦਾ ਮੌਕਾ ਨਹੀਂ ਮਿਲਦਾ ਸੀ। ਤੇ ਮੁਹੰਮਦ ਬਿਨ ਕਾਸਿਮ ਤੋਂ ਬਾਅਦ ਵੀ ਲਗਭਗ ਡੇਢ ਸੌ ਸਾਲਾਂ ਤੱਕ ਲੜਾਈ ਚੱਲੀ ਆ ਉਹਨਾਂ ਇਲਾਕਿਆਂ ਦੀ। ਉਹ ਕਦੇ ਜਿੱਤ ਜਾਂਦੇ ਸੀ, ਕਦੇ ਹਾਰ ਜਾਂਦੇ ਸੀ। ਤੇ ਫਿਰ ਆਖਿਰ ਨੂੰ ਸੰਨ ਅੱਠ ਸੌ ਸੱਤਰ ਈਸਵੀ ਦੇ ਵਿੱਚ ਅਰਬ ਦਾ ਇੱਕ ਸੈਨਾਪਤੀ ਸੀਗਾ ਯਾਕੂਬ, ਕਹਿੰਦੇ ਆ ਕਿ ਉਹਨੇ ਪੂਰੇ ਦੇ ਪੂਰੇ ਅਫਗਾਨਿਸਤਾਨ ਨੂੰ ਅਤੇ ਸਿੰਧ ਦੇ ਇਲਾਕਿਆਂ ਨੂੰ ਆਪਦੇ ਕਬਜ਼ੇ 'ਚ ਕਰ ਲਿਆ ਸੀ। ਤੇ ਉਹਨੇ ਫਿਰ ਪ੍ਰੋਪਰ ਧਰਮ ਪਰਿਵਰਤਨ ਸ਼ੁਰੂ ਕੀਤਾ, ਬੌਧ ਅਤੇ ਹਿੰਦੂ ਲੋਕਾਂ ਨੂੰ ਉਹਨੇ ਫਿਰ ਮੁਸਲਿਮ ਵਿੱਚ ਕਨਵਰਟ ਕੀਤਾ, ਮੁਸਲਿਮ ਬਣਾਇਆ, ਇਸਲਾਮ ਉਹਨਾਂ ਨੂੰ ਧਾਰਨ ਕਰਵਾਇਆ। ਤੇ ਉਸੇ ਨੇ ਹੀ ਸਿੰਧ ਅਤੇ ਬਲੋਚਿਸਤਾਨ ਦੇ ਵਿੱਚ ਵੀ ਇਸਲਾਮ ਧਰਮ ਫੈਲਾਇਆ। ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਉਹ ਪਹਿਲੀ ਵਾਰ ਸ਼ੁਰੂਆਤ ਹੋਈ ਕਨਵਰਜਨ ਦੀ, ਜਿੱਥੇ ਕਿ ਪੂਰੀ ਤਰੀਕੇ ਨਾਲ ਉਹਨਾਂ ਨੂੰ ਮੁਸਲਿਮ ਬਣਾਉਣਾ ਸ਼ੁਰੂ ਕੀਤਾ ਗਿਆ। ਉਦੋਂ ਪਹਿਲਾਂ ਉਹ ਲੋਕ ਮੁਸਲਿਮ ਨਹੀਂ ਸਨ। ਇਹ ਸੀਗਾ ਪਹਿਲੇ ਇਸਲਾਮਿਕ ਹਮਲਾਵਰਾਂ ਦਾ ਇਤਿਹਾਸ ਕਿ ਜਦੋਂ ਪਹਿਲੀ ਵਾਰ ਮੁਸਲਮਾਨਾਂ ਨੇ ਇੱਕ ਧਰਮ ਦੇ ਤੌਰ ਦੇ ਉੱਤੇ ਦੁਨੀਆ ਦੇ ਵਿੱਚ ਹਮਲੇ ਕਰਨੇ ਸ਼ੁਰੂ ਕੀਤੇ ਅਤੇ ਕਦੋਂ ਭਾਰਤ ਅਤੇ ਪੰਜਾਬ ਇਹਨਾਂ ਦੇ ਨਿਸ਼ਾਨੇ ਤੇ ਆਏ ਆ। ਇਹ ਸਾਰੇ ਦੇ ਸਾਰੇ ਸ਼ੁਰੂਆਤੀ ਜਿਹੜੇ ਨੇ ਅਰਬ ਤੋਂ ਆਏ ਸੀਗੇ। ਉਦੋਂ ਬਾਅਦ ਵਾਲੇ ਜਿਹੜੇ ਸੀਗੇ ਉਹ ਤੁਰਕ ਤੋਂ ਆਏ ਸੀਗੇ, ਤੇ ਤੁਰਕਾਂ ਦੇ ਵਿੱਚ ਸਭ ਤੋਂ ਮਸ਼ਹੂਰ ਨਾਮ ਜਿਹੜਾ ਆਉਂਦਾ ਉਹ ਆਉਂਦਾ ਮਹਿਮੂਦ ਗਜ਼ਨਵੀ ਦਾ, ਜਿਸ ਦੇ ਬਾਰੇ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਅਤੇ ਜੇ ਤੁਸੀਂ ਅਫਗਾਨਿਸਤਾਨ ਦੇ ਇਤਿਹਾਸ ਬਾਰੇ ਹੋਰ ਜਾਣਨਾ ਚਾਹੁੰਦੇ ਹੋ ਕਿ ਅਫਗਾਨਿਸਤਾਨ ਪਹਿਲਾਂ ਕਿਹੋ ਜਿਹਾ ਸੀਗਾ, ਇੱਥੇ ਕਿਹੜੇ-ਕਿਹੜੇ ਰਾਜੇ ਹੋਏ ਨੇ ਤੇ ਉਹਨਾਂ ਦਾ ਪ੍ਰਾਚੀਨ ਇਤਿਹਾਸ ਕੀ ਆ, ਇਹ ਵੀ ਮੈਂ ਤੁਹਾਨੂੰ ਇੱਕ ਵੀਡੀਓ ਬਣਾ ਕੇ ਦੱਸ ਦਿਆਂਗਾ। ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਸ਼ੁਰੂ ਕਰਾਂਗੇ ਮਾਡਰਨ ਸਮੇਂ ਦਾ ਇਤਿਹਾਸ, ਯਾਨੀ ਕਿ ਪਿਛਲੇ ਇੱਕ ਹਜ਼ਾਰ ਸਾਲਾਂ ਦਾ ਇਤਿਹਾਸ, ਜਿਸ ਦੀ ਸ਼ੁਰੂਆਤ ਕੀਤੀ ਸੀਗੀ ਮਹਿਮੂਦ ਗਜ਼ਨਵੀ ਨੇ ਉਹਨਾਂ ਹਮਲਿਆਂ ਦੀ, ਉਹ ਹੋਊਗਾ। ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜੇ ਤੁਹਾਨੂੰ ਪਸੰਦ ਆਵੇ ਤਾਂ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਅਤੇ ਇੱਕ ਵਾਰ ਫਿਰ ਤੋਂ ਰਿਕੁਐਸਟ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਦਬਾ ਦਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।